ਸ਼ਾਮ ਦਾਮ ਦੰਡ ਭੇਦ, ਇਹ ਜੋ ਮਰਜ਼ੀ ਲਾਓ, ਸਰਕਾਰ ਬੀਜੇਪੀ ਸਰਕਾਰ ਦਬਾਅ ਲੈ ਕੇ ਆਉਣੀ ਹੈ।
ਲੜਾਈ ਝਗੜਾ ਲੜਾਈ ਝਗੜਾ ਲੜਾਈ ਝਗੜਾ ਵੀ ਕਰੋ, ਕੋਈ ਫਰਕ
ਸਰਕਾਰ ਕੋਈ ਹਰਕਤ ਤੁਰ ਪਈ ਹੈ ਭਾਈ। ਇਸ ਕਰਕੇ ਸਾਰੇ ਪੰਜਾਬ ਨਾਰਾਜ਼ ਆ, ਲੋਕ ਵੀ ਨਾਰਾਜ਼ ਆ। ਲੋਕਾਂ ਨੂੰ ਸਕੀਮਾਂ ਮਿਲੀ ਤੇ ਦੱਸ ਇਹਨੂੰ ਕੀ ਦਿੱਕਤ ਹੈ?
ਨਹੀਂ, ਤੁਹਾਨੂੰ ਕੀ ਲੱਗਦਾ ਵੀ ਜਿਹੜੇ ਪ- ਪ- ਮੋਦੀ ਸਰਕਾਰ ਦੀ ਸਕੀਮਾਂ ਜਿਹੜੇ ਵਿੱਚ ਵਿਚਾਲੇ ਪਿੰਡ ਆ, ਉਹਨਾਂ ਉੱਥੇ ਤੱਕ ਨਹੀਂ ਪਹੁੰਚ ਪਾ ਰਹੀਆਂ?
ਤੁਹਾਡੇ ਸਾਹਮਣੇ ਆ ਜੀ, ਅਸੀਂ ਰਸਤੇ 'ਚ ਰੁਕੇ।
ਜਿੱਥੇ ਵੀ ਕੈਂਪ ਲੱਗਦਾ, ਉੱਥੇ ਮੇਲਾ ਲੱਗਦਾ ਭਾਜੀ।
ਜਿਹੜਾ ਅੱਜ ਦਾ ਅੱਜ ਦਾ ਜਿਹੜਾ ਕੈਂਪ ਆ, ਉਹਦੀ ਮੁੱਖ ਜਿਹੜੀ ਅਹ, ਕੀ- ਕੀ ਕੁਛ ਤੁਸੀਂ ਅਹ, ਕੀ ਉਹਦੇ ਗਤੀਵਿਧੀਆਂ?
ਅੱਜ ਦਾ ਕੈਂਪ ਅਸੀਂ ਹਰ ਅਸੀਂ ਲਗਭਗ ਦੋ ਢਾਈ ਮਹੀਨੇ ਤੋਂ ਪੰਜਾਬ ਦੇ ਵਿੱਚ ਪਿੰਡ ਪਿੰਡ ਕੈਂਪ ਲਗਾ ਰਹੇ ਸੈਂਟਰ ਸਰਕਾਰ ਦੀ ਸਕੀਮਾਂ ਦਾ। ਅੱਜ ਉਸੇ ਤਹਿਤ ਸਾਡਾ ਨਗਲੇ ਕੈਂਪ ਸੀਗਾ। ਸਾਡੇ ਭਾਜੀ ਅ, ਪੁਲਿਸ ਪ੍ਰਸ਼ਾਸਨ ਤੇ ਸਾਡੇ ਮੁਲਾਜ਼ਮ ਵੀ ਸਾਡੇ ਭਰਾ ਹੀ ਆ ਵਿਚਾਰੇ, ਇਹਨਾਂ ਨੂੰ ਉੱਪਰ ਹੁਕਮ ਆਇਆ ਵੀ ਇਹ ਕਹਿੰਦੇ ਵੀ ਕੈਂਪ ਨਹੀਂ ਲਾਣਾ, ਤੁਸੀਂ ਪਰਮਿਸ਼ਨ ਲੈ ਕੇ ਕੈਂਪ ਲਾਣਾ। ਇੱਕ ਗਰੀਬ ਆਦਮੀ ਨੂੰ ਸਕੀਮ ਦੇਣ ਵਾਸਤੇ ਦੱਸੋ ਕਿਹੜੀ ਪਰਮਿਸ਼ਨ ਦੀ ਲੋੜ ਹੈ? ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਪਰਮਿਸ਼ਨ ਦੀ ਲੋੜ ਹੈ। ਕਿਸੇ ਆਯੁਸ਼ਮਾਨ ਦਾ ਪੰਜ ਲੱਖ ਦਾ ਬੀਮਾ ਕਾਰਡ ਬਣ ਜੇ, ਦੱਸੋ ਕਿਹੜੀ ਪਰਮਿਸ਼ਨ ਦੀ ਲੋੜ ਹੈ?
ਨਾਲੇ ਕਿਸੇ ਦੀ ਸਰਕਾਰੀ ਜਗ੍ਹਾ ਨਹੀਂ ਯੂਜ਼ ਕਰ ਰਹੇ, ਕੁਝ ਨਹੀਂ ਕਰ
ਇੱਕ ਬੰਦੇ ਨੇ ਪ੍ਰਾਈਵੇਟ ਘਰ ਆਪਣੇ ਕੈਂਪ ਲਗਾ ਰਿਹਾ, ਕੋਈ ਸਰਕਾਰੀ ਜਗ੍ਹਾ ਨਹੀਂ ਯੂਜ਼ ਕਰ ਰਹੇ, ਦੱਸੋ ਉਹਦੇ ਕਿਆ ਦਿੱਕਤ ਹੋ ਸਕਦੀ ਹੈ?
ਜਿਸ ਜਿਸ ਘਰ ਦੇ ਆਸ-ਪਾਸ ਕੈਂਪ ਲੱਗ ਰਿਹਾ, ਕਿ ਉੱਥੇ ਵੀ ਅ, ਪੁਲਿਸ ਪ੍ਰਸ਼ਾਸਨ ਦਾ ਕੋਈ ਪਹਿਰਾ?
ਅਸੀਂ ਜਾ ਕੇ ਦੇਖਾਂਗੇ। ਉੱਥੇ ਵੀ ਸਾਨੂੰ ਇੱਥੇ ਰਸਤੇ 'ਤੇ ਰੁਕਿਆ ਹੋਇਆ ਹੈ। ਅਸੀਂ ਉੱਥੇ ਜਾ ਕੇ ਦੇਖਦੇ ਹਾਂ, ਰਾਹ 'ਚ ਰੁਕੇ ਖੜੇ ਆ। ਸਾਡਾ ਕੈਂਪ ਉੱਥੇ ਲੱਗਿਆ ਚੱਲ ਰਿਹਾ, ਉੱਥੇ ਉੱਥੇ ਜਾ ਕੇ ਦੇਖਦੇ ਹਾਂ ਕਿਆ ਲਾਇਆ ਹੋਇਆ, ਕਿਆ ਨਹੀਂ ਲਾਇਆ, ਸਾਨੂੰ ਨਹੀਂ ਪਤਾ।
ਜੇ ਜੇ ਪੁਲਿਸ ਪ੍ਰਸ਼ਾਸਨ ਤੁਹਾਨੂੰ ਇੱਥੋਂ ਦੀ ਅੱਗੇ ਜਾਣ ਦੀ ਇਜਾਜ਼ਤ ਨਹੀਂ ਦਿੰਦਾ, ਉਸ ਤੋਂ ਬਾਅਦ ਕੀ ਫਿਰ ਕਿਸੇ ਹੋਰ ਪ੍ਰਕਾਰ ਦਾ ਪ੍ਰੋਟੈਸਟ ਕੀਤਾ ਜਾਏਗਾ?
ਦੇਖੋ, ਸਾਰਾ ਪ੍ਰੋਟੈਸਟ ਦਾ ਸਾਰੇ ਪੰਜਾਬ ਵਿੱਚ ਚੱਲ ਰਿਹਾ ਜੇ ਹੋ ਹੋਏਗਾ ਪ੍ਰੋਟੈਸਟ ਹੋਏਗਾ ਜੀ, ਬਿਲਕੁਲ ਸੌ ਪਰਸੈਂਟ ਹੋਏਗਾ।
ਜੋ ਹੋਏਗਾ ਕਰਾਂਗੇ। ਧੰਨਵਾਦ ਜੀ।
ਪ੍ਰੋਟੈਸਟ ਹੀ ਹੋਏਗਾ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਨਰਿੰਦਰ ਮੋਦੀ ਜੀ ਜਿੰਦਾਬਾਦ! ਨਰਿੰਦਰ ਮੋਦੀ ਜੀ ਜਿੰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਭਗਵੰਤ ਮਾਨ ਮੁਰਦਾਬਾਦ! ਕੇਜਰੀਵਾਲ ਮੁਰਦਾਬਾਦ! ਕੇਜਰੀਵਾਲ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਜੈਕਾਰਾ ਵੀਰ ਬਜਰੰਗ।
ਨਰਿੰਦਰ ਭਾਈ ਮੋਦੀ ਦੀ ਸਰਕਾਰ ਦੀ ਜੋ ਸਕੀਮਾਂ ਹੈ, ਉਹਨਾਂ ਨੂੰ ਰੋਕਣ ਵਾਸਤੇ ਪ੍ਰਸ਼ਾਸਨ ਨੂੰ ਸਾਡੇ ਤੇ ਲਾਇਆ ਹੋਇਆ।
ਦੋ ਮਿੰਟ ਦੇ ਜਰਾ, ਕਾਲ ਬੈਕ ਕਰ, ਦੋ ਮਿੰਟ ਦੇ।
ਦੀ ਬਿਲਕੁਲ ਨਿਖੇਧੀ ਕਰਦੇ ਆ। ਪੰਜਾਬ ਸਰਕਾਰ ਦੀ ਪੰਜਾਬ ਸਰਕਾਰ ਨੂੰ ਲੋਕਾਂ ਦੀ ਬਦਦੁਆ ਮਾਰੇਗੀ। ਪੰਜਾਬ ਸਰਕਾਰ ਦੁਬਾਰਾ ਬਿਲਕੁਲ ਨਹੀਂ ਆਏਗੀ, ਕਿਉਂਕਿ ਇਹ ਗਰੀਬਾਂ ਦਾ ਹੱਕ ਛੀਨ ਰਹੀ ਹੈ।
ਪੱਤਾ ਸਾਫ ਹੈ, ਪੰਜਾਬ ਸਰਕਾਰ ਦਾ ਪੱਤਾ ਸਾਫ।
ਇਹ ਹੱਕ ਛੀਨ ਰਹੀ ਹੈ।
ਜ਼ੀਰੋ।
ਇਸ ਕਰਕੇ ਮੇਰੀ ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਹੈ, ਸਰਕਾਰ ਨੂੰ ਚੱਲਦਾ ਕਰ ਦਿਓ, ਕਿਉਂਕਿ ਇਹ ਸਰਕਾਰ ਤੁਹਾਡੀ ਸੇਵਾ ਦੇ ਵਿੱਚ ਨਹੀਂ, ਤੁਹਾਡੀ ਸੇਵਾ ਰੋਕਣ ਵਾਸਤੇ ਸਰਕਾਰ ਕੰਮ ਕਰ ਰਹੀ ਹੈ।
ਦੋ ਹਜ਼ਾਰ ਸਤਾਈ ਤੇ ਜ਼ੀਰੋ।
ਮੇਰੀ ਬੇਨਤੀ ਹੈ, ਤਕੜੇ ਹੋ ਕੇ ਸਾਰੇ ਪੰਜਾਬ ਵਾਸੀ ਇਸ ਸਰਕਾਰ ਨੂੰ ਚੱਲਦਾ ਕਰਨਾ ਐਤਕੀ ਅਸੀਂ ਪੰਜਾਬ ਚੋਂ, ਕਿਉਂਕਿ ਗਰੀਬਾਂ ਦੀ ਜੋ ਹੈ ਹੈ ਉਹ ਹੈ ਗੋਲੀ ਨਾਲ ਤਾਂ ਬੰਦਾ ਬਚ ਸਕਦਾ ਹੈ, ਜੇ ਗਰੀਬਾਂ ਦੀ ਹੈ ਪੈ ਗਈ, ਉਹ ਗਰੀਬ ਦੀ ਹੈ ਨਾਲ ਬੰਦਾ ਨਹੀਂ ਬਚ ਸਕਦਾ, ਮੇਰਾ ਇਹ ਮੰਨਣਾ ਹੈ। ਸੋ ਸਾਥੀਓ, ਤਕੜੇ ਹੋ ਕੇ ਅੱਜ ਕੈਂਪ ਲਾ ਰਹੇ ਸੀਗੇ, ਪ੍ਰਸ਼ਾਸਨ ਨੇ ਕੈਂਪ ਨੂੰ ਰੋਕ ਤਿਆ। ਆਪਾਂ ਸਾਰਿਆਂ ਨੇ ਤਕੜੇ ਹੋ ਕੇ ਇਸ ਸਰਕਾਰ ਦੇ ਖਿਲਾਫ ਇੱਕ ਪ੍ਰਚਾਰ ਮੁਹਿੰਮ ਚਲਾਣੀ ਹੈ ਔਰ ਇਸ ਸਰਕਾਰ ਨੂੰ ਛੇਤੀ ਹੀ ਚੱਲਦਾ ਕਰਨਾ ਹੈ। ਸਾਨੂੰ ਮੈਨੂੰ ਇੱਕ ਬਿਆਨ ਯਾਦ ਆ ਰਿਹਾ ਹੈ ਮਨੀਸ਼ ਸਿਸੋਦੀਆ ਜੀ ਦਾ, ਜੋ ਪਿਛਲੇ ਹਫ਼ਤੇ ਚੰਡੀਗੜ੍ਹ ਆਏ ਸੀਗੇ। ਉਹਨਾਂ ਨੇ ਕਿਹਾ ਵੀ ਸ਼ਾਮ ਦਾਮ ਦੰਡ।
ਅੰਦਾਜ਼ ਦੇਖਣ ਨੂੰ।
ਓ ਸ਼ੇਰਾ, ਉੱਠ ਜ਼ਰਾ ਤੇ ਫਿਰ ਉਹੀ ਜਲਵਾ ਦਿਖਾ ਆਪਣਾ। ਬੜੀ ਬੇਤਾਬ ਹੈ ਦੁਨੀਆ ਤੇਰੀ ਪਰਵਾਜ਼ ਦੇਖਣ ਨੂੰ। ਕਲੇਜੇ ਤੀਰ ਦੇਖਣ ਨੂੰ।